ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਗੱਲਬਾਤ ਕਰਾਂਗੇ RSETI, Rural Self Employment Training Institute ਬਾਰੇ। ਇਹ ਇੱਕ ਅਜਿਹੀ ਸੰਸਥਾ ਹੈ ਜਿਹਦੇ ਵਿੱਚ ਗ੍ਰਾਮੀਣ ਸਵੈ ਰੋਜ਼ਗਾਰ ਦੇ ਮੌਕੇ ਜਿਹੜੇ ਆ ਔਰਤਾਂ ਨੂੰ ਪ੍ਰਦਾਨ ਕੀਤੇ ਜਾ ਰਹੇ ਆ। ਸੋ ਫਰੀਦਕੋਟ ਜ਼ਿਲ੍ਹੇ ਵਿੱਚ ਜਿਹੜਾ DPO ma'am ਦਾ ਜਿਹੜਾ ਪੂਰਾ ਸਹਿਯੋਗ ਹੋ ਰਿਹਾ ਇਸ ਸੰਸਥਾ ਨੂੰ, ਜਿਹਦੇ ਅੰਡਰ ਜਿਹੜਾ anganwadi ਵਰਕਰਸ ਜਿਹੜੀ ਆ ਇਨਰੋਲਮੈਂਟ ਕਰਕੇ ਦੇ ਰਹੇ ਹੈਗੇ ਆ ਆਰਸੇਤੀ ਨੂੰ, ਕਿ ਕੋਈ ਵੀ ਔਰਤ ਜਿਹੜੀ 18 ਤੋਂ 45 ਸਾਲ ਜਿਹਦੀ ਉਮਰ ਹੈਗੀ ਆ, ਵਿੱਦਿਅਕ ਯੋਗਤਾ ਪੰਜਵੀਂ ਪਾਸ ਹੋਣਾ ਚਾਹੀਦਾ ਇਹਦੇ ਲਈ। ਸੋ ਇਹਦੇ ਵਿੱਚ ਮੁਫਤ ਟ੍ਰੇਨਿੰਗ ਜਿਹੜੀ ਔਰਤਾਂ ਨੂੰ ਦਿੱਤੀ ਜਾਣੀ ਹੈਗੀ ਆ। ਸਿਲਾਈ, ਕਢਾਈ, ਬਿਊਟੀ ਪਾਰਲਰ, ਪੇਂਟਿੰਗ ਹੋ ਗਿਆ ਜਾਂ ਬੇਸਿਕ ਕੰਪਿਊਟਰ ਹੋ ਗਿਆ, ਇਹ ਸਾਰੇ ਕੋਰਸ ਜਿਹੜੇ ਆ ਫ੍ਰੀ ਜਿਹੜੀ ਹੈ ਇਹਦੀ ਟ੍ਰੇਨਿੰਗ ਦਿੱਤੀ ਜਾਣੀ ਹੈ। ਅਤੇ ਇਸ ਇੰਸਟੀਟਿਊਟ ਦੁਆਰਾ ਜਿਹੜਾ ਆ ਕੋਈ ਵੀ ਜੇਕਰ ਇਹ ਕੋਰਸ ਕਰਨਾ ਚਾਹੁੰਦਾ ਹੈਗਾ ਤਾਂ ਉਹਨਾਂ ਨੂੰ ਟਰਾਂਸਪੋਰਟੇਸ਼ਨ ਦੀ ਜਿਹੜੀ ਸਹੂਲਤ ਆ ਉਹ ਵੀ ਦਿੱਤੀ ਜਾਂਦੀ ਹੈ। ਫ੍ਰੀ ਦੇ ਵਿੱਚ ਜਿਹੜਾ ਇਹ ਕੋਰਸ ਕਰਵਾਇਆ ਜਾਂਦਾ, ਬਿਲਕੁਲ ਮੁਫਤ ਕੋਰਸ ਕਰਵਾਇਆ ਜਾਂਦਾ ਹੈਗਾ ਅਤੇ ਟਰਾਂਸਪੋਰਟੇਸ਼ਨ ਦੀ ਜਿਹੜੀ ਸੇਵਾ ਹੈਗੀ ਉਹ ਵੀ ਬਿਲਕੁਲ ਫ੍ਰੀ ਕੀਤੀ ਜਾਂਦੀ ਹੈ। ਅਤੇ 18 ਤੋਂ 45 ਸਾਲ ਦੀਆਂ ਔਰਤਾਂ ਜਿਹੜੀਆਂ ਹੈਗੀਆਂ ਇਹਦੇ ਵਿੱਚ ਸਿਖਲਾਈ ਲੈ ਸਕਦੀਆਂ। ਸਵੈ ਰੋਜ਼ਗਾਰ ਦੀ ਸਿਖਲਾਈ ਸੰਸਥਾ ਹੈਗੀ ਹੈ ਇਹ, ਜਿਹਦੇ ਵਿੱਚ ਚਾਰ ਤਰ੍ਹਾਂ ਦੇ ਕੋਰਸ ਜਿਹੜੇ ਮੇਨ ਦਿੱਤੇ ਗਏ ਆ। ਕੰਪਿਊਟਰ ਬੇਸਿਕ ਹੋ ਗਿਆ, ਬਿਊਟੀ ਪਾਰਲਰ ਮੈਨੇਜਮੈਂਟ ਹੋ ਗਿਆ, ਉਸ ਤੋਂ ਬਾਅਦ ਹੋ ਗਿਆ ਸਿਲਾਈ ਕਢਾਈ ਦਾ ਅਤੇ ਪੇਂਟਿੰਗ ਦਾ। ਠੀਕ ਹੈ ਜੀ। ਸੋ ਇਹਦੇ ਨਾਲ ਬਹੁਤ ਸਾਰੇ ਜਿਹੜੇ ਨੌਜਵਾਨ ਹੈਗੇ, ਔਰਤਾਂ ਹੈਗੀਆਂ, ਉਹਨਾਂ ਨੂੰ ਯੋਗਦਾਨ ਮਿਲਿਆ ਹੈਗਾ, ਉਹਨਾਂ ਨੂੰ ਰੁਜ਼ਗਾਰ ਜਿਹੜਾ ਪ੍ਰਾਪਤ ਹੋਇਆ ਅਤੇ ਆਉਣ ਵਾਲੇ ਸਮੇਂ 'ਚ ਜਿਹੜੀ ਇਹ ਸੰਸਥਾ ਬਹੁਤ ਵਧੀਆ ਕੰਮ ਕਰ ਰਹੀ ਹੈਗੀ ਆ। ਅਤੇ ਜੇਕਰ ਤੁਸੀਂ ਵੀ ਚਾਹਵਾਨ ਹੈਗੇ ਆ ਤਾਂ ਤੁਸੀਂ ਜਿਹੜਾ ਇਹਦੇ ਅੰਡਰ ਜਿਹੜੀ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਆਪਣੇ ਨੇੜੇ ਦੇ anganwadi ਸੈਂਟਰ ਵਿੱਚ ਜਾ ਕੇ ਤੁਸੀਂ ਨਾਮ ਦਰਜ ਕਰਵਾ ਸਕਦੇ ਹੋ ਕਿ ਅਸੀਂ ਜਿਹੜਾ ਆਰਸੇਤੀ ਦੇ ਅੰਡਰ ਜਿਹੜਾ ਇੰਪਲੋਇਮੈਂਟ ਦਾ ਕੋਰਸ ਜਿਹੜਾ ਉਹ ਕਰਨਾ ਚਾਹੁੰਦੇ ਹਾਂ। ਠੀਕ ਹੈ। ਟਾਈਮਿੰਗ 9 ਤੋਂ ਲੈ ਕੇ 4 ਵਜੇ ਤੱਕ ਰਹੂਗੀ ਅਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਚਹਿਲ ਪਿੰਡ ਦੇ ਵਿੱਚ ਇਹ ਸੰਸਥਾ ਹੈਗੀ ਹੈ, ਜਿੱਥੋਂ ਉਹਨਾਂ ਦੀ ਬੱਸ ਜਿਹੜੀ ਹੈ ਲੈ ਕੇ ਵੀ ਜਾਂਦੀ ਹੈ ਅਤੇ ਛੱਡ ਕੇ ਵੀ ਜਾਂਦੀ ਹੈ। ਅਤੇ ਉਸ ਦੋ ਟਾਈਮ ਦਾ ਜਿਹੜਾ ਖਾਣਾ ਉੱਥੇ ਦਿੱਤਾ ਜਾਂਦਾ, ਇੱਕ ਇੱਕ ਟਾਈਮ ਦੀ ਚਾਹ ਅਤੇ ਇੱਕ ਟਾਈਮ ਦਾ ਖਾਣਾ ਜਿਹੜਾ ਪ੍ਰੋਵਾਈਡ ਕਰਾਇਆ ਜਾਂਦਾ ਹੈਗਾ। ਟਰਾਂਸਪੋਰਟੇਸ਼ਨ ਦੀ ਵੀ ਸੁਵਿਧਾ ਹੈਗੀ ਹੈ ਅਤੇ ਫ੍ਰੀ ਜਿਹੜੀ ਆ ਇਹ ਟ੍ਰੇਨਿੰਗ ਦਿੱਤੀ ਜਾਂਦੀ ਹੈਗੀ ਆ। ਆਰਥਿਕ ਤੌਰ 'ਤੇ ਜਿਹੜੇ ਕਮਜ਼ੋਰ ਵਰਗ ਹੈਗਾ ਉਹਨੂੰ ਅੱਗੇ ਲਿਆਉਣ ਲਈ ਜਿਹੜੀ ਹੈ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇੰਪਲੋਇਮੈਂਟ ਵਧਾਉਣ ਲਈ ਜਿਹੜਾ ਜੇਕਰ ਕੋਈ ਕੋਰਸ ਕਰਨਾ ਚਾਹੁੰਦਾ ਹੈਗਾ ਤਾਂ ਉਹਨੂੰ ਨਾਲ ਪੰਜਾਬ ਐਂਡ ਸਿੰਧ ਬੈਂਕ the collaboration ਹੈਗੀ ਹੈ ਅਤੇ ਉਹ ਲੋਨ ਵਗੈਰਾ ਦੀ ਵੀ ਸੁਵਿਧਾ ਹੈਗੀ ਆ, ਜੇਕਰ ਕੋਈ ਆਪਣਾ ਕੰਮ ਸ਼ੁਰੂ ਕਰਨਾ ਚਾਹੁੰਦਾ ਹੈ। ਅਤੇ ਇਹਦੇ ਲਈ ਜਿਹੜਾ ਹੈ ਤੁਸੀਂ ਸੰਪਰਕ ਸਿਰਫ ਆਪਣੇ anganwadi ਸੈਂਟਰ ਜਿਹੜੇ ਆ, anganwadi ਵਰਕਰ ਨੂੰ ਕਰਨਾ। ਉਹਨਾਂ ਕੋਲੇ ਤੁਸੀਂ ਆਪਣਾ ਨਾਂ ਜਿਹੜਾ ਦਰਜ ਕਰਵਾ ਸਕਦੇ ਹੋ ਅਤੇ ਆਪਣੇ ਜਿਹੜੇ ਡਾਕੂਮੈਂਟ ਉਹ ਜਮ੍ਹਾਂ ਕਰਵਾ ਸਕਦੇ ਹੋ। ਇਹਦੇ ਲਈ ਤੁਹਾਨੂੰ ਚਾਰ ਪਾਸਪੋਰਟ ਸਾਈਜ਼ ਫੋਟੋਆਂ ਚਾਹੀਦੀਆਂ ਹੋਣਗੀਆਂ, ਜਾਤੀ ਸਰਟੀਫਿਕੇਟ, ਵੋਟਰ ਕਾਰਡ, ਰਿਹਾਇਸ਼ੀ ਦਾ ਸਰਟੀਫਿਕੇਟ ਜਾਂ ਰਾਸ਼ਨ ਕਾਰਡ ਅਤੇ ਅੰਤਿਮ ਵਿੱਦਿਅਕ ਯੋਗਤਾ, ਮਤਲਬ ਤੁਸੀਂ ਲਾਸਟ ਜਿਹੜੀ ਹੈ ਕੀ ਕੁਆਲੀਫਿਕੇਸ਼ਨ ਆ ਤੁਹਾਡੀ, ਤੁਸੀਂ ਕੀ ਜਿਹੜਾ ਕੋਰਸ ਕੀਤਾ, ਉਹ ਤੁਸੀਂ ਨਾਲ ਫੋਟੋ ਕਾਪੀ ਲੈ ਕੇ ਜਾਣੀ ਹੈ। ਬੈਂਕ ਖਾਤੇ ਦੀ ਫੋਟੋ ਕਾਪੀ, ਆਧਾਰ ਕਾਰਡ, BPL card ਦੀ ਫੋਟੋ ਕਾਪੀ ਅਤੇ ਜੋਬ ਕਾਰਡ ਦੀ ਫੋਟੋ ਕਾਪੀ। ਇਹ ਸਾਰੀਆਂ ਜਿਹੜੀਆਂ ਡਾਕੂਮੈਂਟਸ ਹੈਗੇ ਆ, ਇਹ ਨਾਲ ਜਿਹੜੇ ਹੋਣੇ ਜ਼ਰੂਰੀ ਆ। ਸੋ ਇਹ ਜਿਹੜੀ ਇਹ ਸੰਸਥਾ ਹੈਗੀ ਹੈ, ਇਹ ਸਾਡੇ ਆਉਣ ਵਾਲੇ ਕੱਲ੍ਹ ਦੀ ਬਿਹਤਰੀ ਲਈ ਜੁੜੀ ਹੋਈ ਸੰਸਥਾ ਹੈਗੀ ਹੈ। ਬਿਹਤਰ ਕੱਲ੍ਹ ਲਈ ਅੱਜ ਸਿੱਖੋ। ਹਰ ਸਾਲ ਜਿਹੜੇ ਲੱਖਾਂ ਭਾਰਤੀ ਨੌਜਵਾਨ ਹੈਗੇ ਆ, ਮਿਹਨਤ ਅਤੇ ਬਲ ਨਾਲ ਜਿਹੜੇ ਜੁੜਨ ਯੋਗ ਹੋ ਜਾਂਦੇ ਆ, ਪਰੰਤੂ ਰੁਜ਼ਗਾਰ ਨਾਲ ਸੰਬੰਧਿਤ ਯੋਗ ਸਿਖਲਾਈ ਨਹੀਂ ਹੋਣ ਕਰਕੇ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲ ਪਾਉਂਦਾ। ਉਹ ਦੇਸ਼ ਦੀ ਆਰਥਿਕ ਪ੍ਰਗਤੀ ਦਾ ਲਾਭ ਉਠਾਉਣ ਤੋਂ ਵੰਚਿਤ ਰਹਿ ਜਾਂਦੇ। ਇਸੇ ਕਰਕੇ ਸੰਸਥਾ ਜਿਹੜੀ ਹੈਗੀ ਆ, ਗ੍ਰਾਮੀਣ ਵਿਕਾਸ ਮੰਤਰਾਲੇ, ਭਾਰਤ ਸਰਕਾਰ ਦਾ ਉੱਦਮ ਹੈ, ਜੋ ਕਿ ਪੰਜਾਬ ਐਂਡ ਸਿੰਧ ਬੈਂਕ ਆਰਸੈਤੀ ਅੱਜ ਦੇ ਯੁਵਕਾਂ ਨੂੰ ਸੰਬੰਧਿਤ ਉੱਦਮ ਰੁਜ਼ਗਾਰ ਵਿੱਚ ਕੰਮ ਕਰਨ ਦੇ ਯੋਗ ਬਣਾ ਰਹੀ ਹੈ। ਸੋ ਬਹੁਤ ਵਧੀਆ ਇਨੀਸ਼ੀਏਟਿਵ ਹੈਗਾ ਆ ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਵਿਭਾਗ ਪਲੱਸ ਆਰਸੈਤੀ ਦਾ, ਜਿਹਦੇ ਵਿੱਚ ਜਿਹੜਾ ਆ ਸਹਿਯੋਗ ਦੇ ਕੇ ਜਿਹੜਾ ਇਸ ਡਿਪਾਰਟਮੈਂਟ ਦੁਆਰਾ ਸਹਿਯੋਗ ਦੇ ਕੇ ਜਿਹੜਾ ਇਹਦੇ ਅੰਡਰ ਵੱਧ ਤੋਂ ਵੱਧ ਇੰਪਲੋਇਮੈਂਟ ਜਿਹੜੀ ਹੈ ਕਰਵਾਈ ਜਾ ਰਹੀ ਹੈ। ਹਾਂਜੀ, ਇਹ ਸੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।